Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀ ਦੁਨੀਆ ਦੇ ਵਿੱਚ ਇੰਟਰਨੈਸ਼ਨਲ ਵੋਲੰਟੀਅਰਸ ਦਾ ਦਿਨ ਆ, ਭਈ ਸੇਵਾਦਾਰਾਂ ਦਾ ਦਿਨ ਡੈਡੀਕੇਟਿਡ ਆ, ਭਈ ਜਿਹੜੇ ਦੁਨੀਆ 'ਚ ਸੇਵਾਦਾਰ ਆਪਣਾ ਟਾਈਮ ਛੱਡ ਕੇ, ਆਪਣਾ ਟਾਈਮ ਕੱਢ ਕੇ, ਆਪਣੇ ਘਰ-ਬਾਰ ਛੱਡ ਕੇ ਬਾਹਰ ਜਾ ਕੇ ਸੇਵਾ ਕਰਦੇ ਆ। ਅਸੀਂ khalsa aid ਵੱਲੋਂ ਕਹ ਲਓ ਵੀ ਬੜੇ ਕਿਸਮਤ ਵਾਲੇ ਆ, ਚੰਗੇ ਕਿਸਮਤ ਵਾਲੇ ਆ, ਭਈ ਸਾਡੇ ਜਿਹੜੇ ਸੇਵਾਦਾਰ ਆ, ਦਿਨ ਦਿਹਾੜੀ ਸੇਵਾ ਚੱਲਦੀ ਆ। ਹੜ੍ਹਾਂ 'ਚ ਹੋਵੇ, ਜਿੱਥੇ ਵੀ ਡਿਜ਼ਾਸਟਰ ਦੁਨੀਆ 'ਚ ਆਵੇ ਹੋਵੇ, ਜਿੱਥੇ ਵੀ ਅਮਰੀਕਾ, ਕੈਨੇਡਾ, ਇੰਗਲੈਂਡ, ਜਿੱਥੇ ਮਰਜ਼ੀ ਲੋੜ ਹੋਵੇ, ਸਾਡੇ ਸੇਵਾਦਾਰ ਸਾਡੇ ਨਾਲ ਖੜ੍ਹੇ ਆ। ਜਦੋਂ ਤੁਹਾਡੇ ਨਾਲ ਇੰਨੇ ਵੱਡੇ ਦਿਲਾਂ ਵਾਲੇ ਸੇਵਾਦਾਰ ਖੜ੍ਹੇ ਹੁੰਦੇ ਆ, ਇਹ ਕੋਈ ਚੀਜ਼ ਨਹੀਂ ਜਿਹੜੀ ਤੁਸੀਂ ਪ੍ਰਾਪਤੀ ਨਹੀਂ ਕਰ ਸਕਦੇ, ਉਹਦੇ ਡਿਜ਼ਾਸਟਰ ਕੰਪਲੀਟ ਨਹੀਂ ਕਰ ਸਕਦੇ। ਦੇਖੋ, ਜਦੋਂ ਵੀ ਸੇਵਾ ਹੁੰਦੀ ਆ, punjab ਕਹਿ ਲਓ ਬਾਹਰ ਹੋਵੇ ਤੇ punjab ਦੇ ਸਪੈਸ਼ਲੀ ਹੁਣ ਹੜ੍ਹ ਆਏ ਆ, ਕਿੰਨੀ ਸੇਵਾ ਚੱਲੀ ਆ, ਸਾਡੇ ਸੇਵਾਦਾਰਾਂ ਨੇ ਨਿਭਾਈਆਂ ਇਹ ਸਾਰੀਆਂ ਜ਼ਿੰਮੇਵਾਰੀਆਂ ਵੀ ਸੰਗਤ ਤੱਕ, ਸੰਗਤ ਦੇ ਘਰ ਤੱਕ ਪਹੁੰਚੇ ਵੀ ਦੱਸੋ ਕੀ ਲੋੜ ਆ। ਹੁਣ ਵੀ ਦੁਨੀਆ ਵਿੱਚ ਇਹੀ ਚੱਲਦਾ ਆ। ਸੋ ਅਸੀਂ ਆਪਣੇ ਸੇਵਾਦਾਰਾਂ ਲਈ ਬਹੁਤ ਧੰਨਵਾਦੀ ਹਾਂ, ਕਿਉਂਕਿ ਜੋ ਅਸੀਂ ਕਹਿੰਦੇ ਘੜੀ ਘੜੀ ਪਈ ਸਾਡੀ ਜਿਹੜੀ ਰੀੜ੍ਹ ਦੀ ਹੱਡੀ ਆ, ਸਾਡੇ ਜਿਹੜੇ ਹੀਰੋ ਆ, ਸਾਡੇ ਸੇਵਾਦਾਰ ਆ, ਸਾਡੇ ਵੋਲੰਟੀਅਰਸ ਆ। ਅਸੀਂ ਆਪਣੀ ਸਾਰੀ ਟੀਮ ਵੱਲੋਂ, ਸਾਡੇ ਸਟਾਫ, ਸਾਡੇ ਡਾਇਰੈਕਟਰ, ਟਰਸਟੀਆਂ ਵੱਲੋਂ ਅਸੀਂ ਆਪਣੀ ਸਾਰੀਆਂ ਟੀਮਾਂ ਦਾ, ਜਿੱਥੇ ਵੀ ਦੁਨੀਆ ਸਾਡੀਆਂ ਸੇਵਾਦਾਰ ਦੀਆਂ ਟੀਮਾਂ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਆਸ ਕਰਦੇ ਤੁਸੀਂ ਹਰ ਵਾਰੀ ਚੜ੍ਹਦੀ ਕਲਾ 'ਚ ਆ, ਚੜ੍ਹਦੀ ਕਲਾ 'ਚ ਰਹੋ ਤੇ ਜਿੱਥੇ ਵੀ ਸੇਵਾ ਚੱਲਦੀ ਆ, ਜਿੱਥੇ ਵੀ ਕੁਛ ਨਾ ਕੁਛ ਕਹਿ ਲਓ ਵੀ ਅਸੀਂ ਆਪਣੀ ਦੁਨੀਆ 'ਚ ਕੋਈ ਡਿਫਰੈਂਸ ਕੋਈ ਆਪਣੇ ਕਰ ਰਹੇ ਹਾਂ, ਇਹ ਸਾਡੇ ਸੇਵਾਦਾਰ ਕਰਕੇ ਹੋ ਰਿਹਾ ਆ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।